ਮਾਨ ਜੋ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਉਹਨਾਂ ਦੀਆਂ ਡਾਇਰੈਕਸ਼ਨਸ ਦੇ ਉੱਤੇ ਕੰਮ ਕਰਦੇ ਆ ਜਿਹੜੇ ਵੀ ਸ਼ਹਿਰ ਦੇ ਵਿੱਚ ਗੈਰ ਕਾਨੂੰਨੀ ਕੰਮ ਕਰਦੇ ਨੇ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਅੰਜਾਮ ਦਿੰਦੇ ਨੇ ਉਹਨਾਂ ਦੇ ਨਕੇਲ ਕੱਸਣ ਦੇ ਵਿੱਚ ਸਾਡੇ ਐਸ ਐਚਓ ਸੁਲਤਾਨਵਿੰਡ ਰਜਿੰਦਰ ਸਿੰਘ ਅਤੇ ਸ਼੍ਰੀ ਪ੍ਰਵੇਸ਼ ਚੋਪੜਾ ਐਸ ਸੀ ਪੀ ਸਾਊਥ ਇਹਨਾਂ ਦੀ ਟੀਮ ਨੇ ਇੱਕ ਦੋਸ਼ੀ ਗਗਨਦੀਪ ਸਿੰਘ ਪੁੱਤਰ ਬਲਦੇਵ ਸਿੰਘ ਵਾਸੀ ਉਦਮ ਸਿੰਘ ਨਗਰ ਇਸ ਨੂੰ ਕਾਬੂ ਕੀਤਾ ਇਸ ਕੋਲੋਂ ਜਿਹੜਾ ਆਪਣੀ ਚਾਈਨਾ ਟਰ ਜਿਹੜੀ ਬਹੁਤ ਹੀ ਮਾਰੂ ਇੱਕ ਸਟਿੰਗ ਆ ਜਿੰਨਾ ਦੇ ਨਾਲ ਕਾਫੀ ਹਾਦਸੇ ਜਿਹੜਾ ਪਤੰਗਬਾਜ਼ੀ ਦੇ ਸੀਜ਼ਨ ਦੇ ਦੌਰਾਨ ਲੋਹੜੀ ਪਸੰਤੇ ਦੌਰਾਨ ਤੇ ਹੋਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜੇ ਹੋ ਰਹੇ ਨੇ ਉਹਨਾਂ ਦੇ ਉੱਤੇ ਨਕੇਲ ਕੱਸਦਿਆਂ ਇੰਨਾ ਇਸ ਦੋਸ਼ੀ ਨੂੰ ਕਾਬੂ ਕੀਤਾ ਇਸ ਕੋਲੋਂ 54 ਜਿਹੜੇ ਗੱਟੂ ਆ ਇਸ ਮਾਰੂਡੋਰ ਦੇ ਉਹ ਬਰਾਮਦ ਕੀਤੇ ਗਏ ਨੇ ਇਸ ਤੋਂ ਇਲਾਵਾ ਜਦੋਂ ਇਸ ਦੀ ਹੋਰ ਸਰਚ ਕੀਤੀ ਗਈ ਤੇ ਇਹ ਜਿਹੜਾ ਨਜ਼ਾਇਜ ਜਿਹੜੀ ਅੰਗਰੇਜ਼ੀ ਸ਼ਰਾਬ ਆ ਉਸ ਦਾ ਵੀ ਇਹ ਕੰਮ ਕਰਦਾ ਸੀਗਾ ਉਸ ਦੀ ਤਸਕਰੀ ਵੀ ਕਰਦਾ ਸੀਗਾ ਤੇ ਇਸ ਦੇ ਕੋਲੋਂ ਉਸ ਦੀ ਸਰਚ ਦੌਰਾਨ 78 ਬੋਤਲਾਂ ਅਲੱਗ-ਅਲੱਗ ਮਾਰਕੀਟਾਂ ਦੀਆਂ ਜਿਹੜੀਆਂ ਅੰਗਰੇਜ਼ੀ ਸ਼ਰਾਬ ਤੇ ਆ ਬਰਾਮਦ ਹੋਈਆਂ ਇਸ ਦੀ ਅਰੈਸਟ ਪਾ ਕੇ ਜਿਹੜੀ ਹੈ ਤਫ਼ਤੀਸ਼ ਸਾਡੇ ਵੱਲੋਂ ਮਕਦਮਾ ਨੰਬਰ 118 28722 ਅੰਡਰ ਸੈਕਸ਼ਨ 61 14 ਤੇ 223 ਬੀ ਐਨਐਸ ਦੇ ਤਹਿਤ ਜਿਹੜਾ ਸਾਨਾ ਸੁਲਤਾਨਪੁਰਾ ਚਿਤਕਾ ਕੀਤਾ ਗਿਆ ਜਿਸ ਦੀ ਤਫ਼ਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਤੇ ਇਸ ਦੇ ਜਿਹੜੇ ਫਾਰਵਰਡ ਬੈਕਵਰਡ ਲਿੰਕਾ ਜਿਹੜੇ ਇਹ ਡੋਰ ਦੇ ਕਿੱਥੋਂ ਆਈ ਹੈ ਤੇ ਕਿੰਨਾ ਵੱਲੋਂ ਆਈ ਹੈ ਉਹ ਸਭ ਸਾਰਿਆਂ ਸਬੰਧ ਦੇ ਵਿੱਚ ਜਿਹੜੀ ਹੈ ਤਸਦੀਕ ਕੀਤੀ ਜਾ ਰਹੀ ਹੈ ਤੇ ਇਸ ਦੇ ਵਿੱਚ ਹੋਰ ਦੋਸ਼ੀ ਜਿਹੜੇ ਅੱਗੇ ਟ੍ਰੇਸ ਕੀਤੇ ਜਾਣਗੇ